ਬਿਲਕੁਲ ਜੀ। ਹਾਂਜੀ, ਅਸੀਂ ਆਪਣਾ ਗੁਰੂ ਘਰ ਸ਼ਹੀਦਗੰਜ ਸਿੰਘ ਸਿੰਘਣੀਆਂ ਸ਼ਹੀਦ, ਲਾਹੌਰ ਦੇ ਵਿੱਚ, ਪਾਕਿਸਤਾਨ ਦੇ ਵਿੱਚ ਅਸੀਂ ਦਰਸ਼ਨ ਦੀਦਾਰੇ ਕਰਨ ਵਾਸਤੇ ਆਏ ਤੇ ਭਾਈ ਸਾਹਿਬ ਨਾਲ ਮੁਲਾਕਾਤ ਹੋਈ ਹੈ ਤੇ ਇਹਨਾਂ ਤੋਂ ਥੋੜ੍ਹਾ ਜਿਹਾ ਇਤਿਹਾਸ ਬਾਰੇ ਜਾਂ ਇਹ ਕਿੱਦਾਂ ਇੱਥੇ ਗੁਰੂ ਘਰ 'ਚ ਆਏ, ਥੋੜ੍ਹੀ ਜਿਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ।
ਸਿੰਘ ਸਿੰਘਣੀਆਂ।
ਹਾਂਜੀ ਭਾਈ ਸਾਹਿਬ ਜੀ, ਆਪ ਜੀ ਦਾ ਸ਼ੁਭ ਨਾਮ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੇਵਾਦਾਰ ਰਣਜੀਤ ਸਿੰਘ, ਗੁਰਦੁਆਰਾ ਸ਼ਹੀਦਗੰਜ ਸਿੰਘ ਸਿੰਘਣੀਆਂ।
ਠੀਕ ਹੈ ਜੀ, ਮੇਰੇ ਸਰਨਾਮੀ ਹੋ ਤੁਸੀਂ।
ਬਿਲਕੁਲ ਜੀ।
ਮੇਰਾ ਨਾਮ ਮਨਜੀਤ ਸਿੰਘ ਹੈ।
ਧੰਨਵਾਦ ਜੀ। ਸਾਧ ਸੰਗਤ ਜੀ, ਜਿਸ ਸਥਾਨ ਤੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਸਿੱਖ ਇਤਿਹਾਸ ਦੇ ਵਿੱਚ ਬਹੁਤ ਮਹੱਤਵਪੂਰਨ ਸਥਾਨ ਹੈ। ਸੰਸਾਰ ਭਰ ਦੇ ਵਿੱਚ ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਵਸਦੇ ਨੇ, ਹਰ ਰੋਜ਼ ਅਰਦਾਸ ਹੁੰਦੀ ਹੈ ਕਿ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਸਵਾ ਸਵਾ ਮਣ ਦੇ ਪੀਸਣੇ ਪੀਸੇ, ਮਾਵਾਂ ਨੇ ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ, ਆਪਣੇ ਬੱਚਿਆਂ ਦੇ ਟੋਟੇ ਕਰਵਾ ਕੇ ਗਲਾਂ 'ਚ ਹਾਰ ਪਵਾ ਲਏ, ਚਰਖੜੀਆਂ ਤੇ ਚਾੜ੍ਹੇ ਗਏ, ਬੰਦ ਬੰਦ ਕਟਵਾਏ ਗਏ, ਖੋਪਰੀਆਂ ਲੁਹਾਈਆਂ ਗਈਆਂ। ਇਹ ਉਹ ਸਥਾਨ ਹੈ। ਇਸ ਸਥਾਨ ਦਾ ਨਾਮ ਹੈ ਸ਼ਹੀਦਗੰਜ ਸਿੰਘ ਸਿੰਘਣੀਆਂ, ਨਖਾਸ ਬਾਜ਼ਾਰ, ਲਾਹੌਰ। ਇਹਨੂੰ ਇਤਿਹਾਸ ਦੇ ਵਿੱਚ ਮੀਰ ਮੰਨੂ ਦੀ ਜੇਲ੍ਹ ਵੀ ਕਿਹਾ ਜਾਂਦਾ ਹੈ। ਸਮੇਂ ਸਮੇਂ ਦੀਆਂ ਸਰਕਾਰਾਂ ਨੇ ਸਿੱਖਾਂ ਨੂੰ ਮਾਰ ਮੁਕਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ ਤੇ ਅਜੇ ਵੀ ਜਾਰੀ ਹੈ। ਇਤਿਹਾਸ ਦੱਸਦਾ ਹੈ, ਜ਼ਕਰੀਆ ਖਾਨ ਦਾ ਦੌਰ ਸੀਗਾ, ਉਸ ਵਕਤ ਤਖਤ ਵੱਲੋਂ ਹੁਕਮਨਾਮਾ ਜਾਰੀ ਹੋ ਗਿਆ ਕਿ ਸਿੱਖਾਂ ਨੂੰ ਮਾਰ ਮੁਕਾਇਆ ਜਾਵੇ। ਨਾਲ ਇਹ ਵੀ ਹੁਕਮ ਜਾਰੀ ਕਰਤਾ ਕਿ ਜਿਹੜਾ ਬੰਦਾ ਇੱਕ ਸਿੱਖ ਦਾ ਸਿਰ ਵੱਢ ਕੇ ਲੈ ਕੇ ਆਏਗਾ, ਉਹਨੂੰ 1 ਟਕਾ ਇਨਾਮ ਮਿਲੇਗਾ। ਉਹ ਟਕਾ ਉਸ ਟਾਈਮ ਲੱਖਾਂ ਦੇ ਬਰਾਬਰ ਸੀ। ਸਿੱਖਾਂ ਦੇ ਮੁੱਲ ਅੱਜ ਦੀਆਂ ਮੌਜੂਦਾ ਸਰਕਾਰ ਪਾ ਰਹੀਆਂ, ਉਹ ਵੀ ਲੱਖਾਂ 'ਚ ਪੈ ਰਹੇ ਨੇ। ਮੈਂ ਇਤਿਹਾਸਕ ਗੱਲ ਕਰਦਾ ਜਾਵਾਂ, 1745-46 ਦੀ ਗੱਲ ਹੈ। ਉਸ ਵਕਤ ਸਿੱਖਾਂ ਦੀ ਗਿਣਤੀ ਬਹੁਤ ਥੋੜ੍ਹੀ ਸੀ। ਜ਼ਕਰੀਆ ਖਾਨ ਨੇ 20,000 ਫੌਜ ਸਪੈਸ਼ਲ ਖੜ੍ਹੀ ਕਰਤੀ ਸਿੱਖਾਂ ਨੂੰ ਮੁਕਾਉਣ ਵਾਸਤੇ। ਉਹਨਾਂ ਨੇ ਸਿੱਖਾਂ ਦੇ ਘਰਾਂ 'ਚ ਛਾਪੇ ਮਾਰ ਕੇ, ਘਰਾਂ 'ਚ ਕੱਢ ਕੱਢ ਕੇ, ਕੋਹ ਕੋਹ ਕੇ ਸ਼ਹੀਦ ਕਰਨਾ, ਸਿਰ ਵੱਢਣਾ, ਤਖਤ ਤੇ ਲੈ ਕੇ ਜਾਣਾ ਤੇ 1 ਟਕਾ ਇਨਾਮ ਲੈ ਕੇ ਆਉਣਾ। ਸਿਲਸਿਲਾ ਚੱਲਦਾ ਰਿਹਾ। ਸਿੱਖਾਂ ਨੂੰ ਪਤਾ ਲੱਗ ਗਿਆ ਕਿ ਸਾਰੇ ਲੋਕ ਸਾਡੇ ਵੈਰੀ ਹੋ ਗਏ ਨੇ। ਸਿਲਸਿਲਾ ਇੱਥੇ ਵੀ ਖਤਮ ਨਹੀਂ ਸੀ ਹੋਇਆ, ਇਹਨਾਂ ਨੇ ਧੀਆਂ ਦੇ ਵੀ ਸਿਰ ਵੱਢਣੇ ਸ਼ੁਰੂ ਕਰਤੇ ਸੀ। ਆਪਾਂ ਨੂੰ ਪਤਾ ਹੈ, ਪੁਰਾਤਨ ਸਮੇਂ 'ਚ ਤੇ ਹੁਣ ਦੇ ਸਮੇਂ 'ਚ ਵੀ ਸਾਡੀਆਂ ਧੀਆਂ, ਭੈਣਾਂ, ਮਾਵਾਂ ਸਿਰਾਂ ਤੇ, ਕੇਸਕੀਆਂ ਤੇ ਪੱਗਾਂ ਸਜਾਉਂਦੀਆਂ ਸੀ ਤੇ ਅੱਜ ਵੀ ਸਜਾਉਂਦੀਆਂ ਨੇ। ਉਹਨਾਂ ਨੇ ਧੀਆਂ ਦੇ ਸਿਰ ਵੱਢ ਕੇ ਲਿਜਾ ਕੇ ਇਹ ਜਾ ਕੇ ਮੁੱਲ ਵੱਟਣਾ ਕਿ ਸਿੱਖਾਂ ਦੇ ਜਵਾਨ ਬੱਚੇ ਨੇ, ਅੰਧਾੜੀਏ ਨੇ, ਤੇ ਉਹਨਾਂ ਦਾ ਵੀ ਮੁੱਲ ਵੱਟਣਾ ਸ਼ੁਰੂ ਕਰਤਾ। ਸਿੱਖਾਂ ਨੂੰ ਪਤਾ ਲੱਗ ਗਿਆ ਕਿ ਲੋਕ ਸਾਡੇ ਦੁਸ਼ਮਣ ਹੋ ਗਏ ਨੇ, ਵੈਰੀ ਹੋ ਗਏ ਨੇ। ਸਿੱਖਾਂ ਨੇ ਜੰਗਲਾਂ ਵੱਲ ਕੂਚ ਕਰ ਦਿੱਤਾ। ਕਾਹਨੂੰਵਾਨ ਦਾ ਛੰਬ, ਜਿਹੜਾ ਗੁਰਦਾਸਪੁਰ ਦੇ ਕੋਲ ਪੈਂਦਾ, ਅੱਜ ਕੱਲ੍ਹ ਇੰਡੀਆ ਦੇ ਵਿੱਚ ਹੈ, ਉੱਥੇ ਜਾ ਕੇ ਉਹਨਾਂ ਨੇ ਵਾਸਾ ਕਰ ਲਿਆ। ਤੁਹਾਨੂੰ ਪਤਾ ਸਰਕਾਰਾਂ ਕੋਲ ਤਾਕਤ ਹੁੰਦੀ ਹੈ, ਪੈਸਾ ਹੁੰਦਾ, ਮੁਖਬਰ ਹੁੰਦੇ ਨੇ।
ਜੀ, ਜੀ।
ਜ਼ਕਰੀਆ ਖਾਨ ਕੋਲ ਮੁਖਬਰੀ ਪਹੁੰਚ ਗਈ ਕਿ ਸਿੱਖ ਇੱਥੇ ਛੁਪ ਕੇ ਬੈਠੇ ਨੇ। ਉਹਨੇ ਸਾਰੀ ਫੌਜ ਉੱਧਰ ਮੂਵ ਕਰ ਦਿੱਤੀ। ਜੰਗਲ ਨੂੰ ਘੇਰਾ ਪਾ ਲਿਆ। ਘੇਰਾ ਪਿਆ, ਸਿੱਖ ਥੋੜ੍ਹੇ ਸੀ, ਹਥਿਆਰ ਨਾ ਹੋਣ ਦੇ ਬਰਾਬਰ ਸੀ। ਫੇਰ ਵੀ ਮੁਕਾਬਲਾ ਹੋਇਆ, ਮੁਕਾਬਲੇ 'ਚ ਬਹੁਤੇ ਸਿੰਘ ਸ਼ਹੀਦ ਹੋ ਗਏ। ਕੁਝ ਸਿੰਘ ਘੋੜਿਆਂ ਤੇ ਸੀ, ਦਰਿਆ ਵਗਦਾ ਸੀ, ਟੱਪ ਕੇ ਪਾਰ ਲੰਘ ਗਏ। ਕੁਝ ਸਿੰਘ ਝਾੜੀਆਂ ਛੁਪ ਕੇ ਉੱਥੇ ਬੈਠੇ ਰਹੇ।
ਫੌਜਾਂ ਨੇ ਸੋਚਿਆ ਕਿ ਸਿੱਖ ਮੁੱਕ ਗਏ, ਆਪਾਂ ਵਾਪਸ ਮੁੜਦੇ ਹਾਂ। ਫੌਜਾਂ ਵਾਪਸ ਮੁੜੀਆਂ, ਅੱਧੇ ਰਸਤੇ ਫਿਰ ਕਿਸੇ ਨੇ ਮੁਖਬਰੀ ਕਰਤੀ ਕਿ ਸਿੰਘ ਅਜੇ ਜੰਗਲਾਂ 'ਚ ਹੋਰ ਵੀ ਨੇ। ਫੌਜਾਂ ਫਿਰ ਵਾਪਸ ਮੁੜੀਆਂ, ਘੇਰਾ ਪਾਇਆ, ਪੂਰੇ ਜੰਗਲ ਨੂੰ ਅੱਗ ਲਾ ਤੀ। ਜੇਹੜੇ ਬਾਕੀ ਸਿੰਘ ਬਚੇ ਸੜਕੇ, ਉਹ ਵੀ ਸ਼ਹੀਦ ਹੋ ਗਏ। ਘਰਾਂ ਦੇ ਵਿੱਚ ਮਾਵਾਂ, ਬੱਚੇ ਤੇ ਬਜ਼ੁਰਗ ਰਹਿ ਗਏ ਸੀ। ਉਸ ਵਕਤ ਲਾਹੌਰ ਤੇ ਦਿੱਲੀ ਦਾ ਜਿਹੜਾ ਸੂਬੇਦਾਰ ਸੀ, ਉਹ ਮੀਰ ਮੰਨੂ ਸੀ।
ਜੀ।
ਮੀਰ ਮੰਨੂ ਨੇ ਮਾਵਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਕੈਦ ਕਰ ਲਿਆ। ਕੈਦ ਕਰਨ ਤੋਂ ਬਾਅਦ ਜਿੱਥੇ ਆਪਾਂ ਬੈਠੇ ਥੱਲੇ, ਇੱਥੇ ਜੇਲ੍ਹਾਂ ਨੇ। ਅੱਛਾ। ਇੱਥੇ ਜੇਲ੍ਹਾਂ 'ਚ ਲਿਆ ਕੇ ਉਹਨਾਂ ਨੂੰ ਕੈਦ ਕਰ ਦਿੱਤਾ।
ਇੱਥੇ ਜੇਲ੍ਹ ਸੀ।
ਇੱਥੇ ਕੈਦ ਕਰਤਾ।
ਠੀਕ ਹੈ।
ਕੈਦ ਕਰਨ ਤੋਂ ਬਾਅਦ ਉਹਨਾਂ ਨੇ ਮਾਵਾਂ ਨੂੰ ਕਿਹਾ ਕਿ ਹੁਣ ਤੁਹਾਡਾ ਕੁਛ ਨਹੀਂ ਰਿਹਾ, ਨਾ ਘਰ ਰਿਹਾ, ਨਾ ਘਾਟ ਰਿਹਾ। ਤੁਹਾਡੇ ਨਾਲ ਦੇ ਜੀ ਸਾਰੇ ਜੀ ਮਰ ਖਪ ਗਏ ਨੇ, ਤੁਸੀਂ ਇਕੱਲੇ ਰਹਿ ਗਏ, ਤੁਸੀਂ ਧਰਮ ਚੇਂਜ ਕਰ ਲਓ। ਦੇਖੋ, ਮੌਤ ਸੱਚ ਹੈ, ਮੌਤ ਆਣੀ ਆਣੀ ਹੈ। ਕਿਸੇ ਵੀ ਧਰਮ, ਕਿਸੇ ਵੀ ਫਿਰਕੇ 'ਚ ਬੰਦਾ ਪੈਦਾ ਹੁੰਦਾ, ਉਹਨੇ ਦੁਨੀਆ ਤੋਂ ਵਾਪਸ ਜਾਣਾ ਹੀ ਜਾਣਾ। ਜਥੇ ਦੇ ਵਿੱਚ ਇੱਕ ਮਾਤਾ ਸੀ ਬਜ਼ੁਰਗ, ਉਹਦਾ ਨਾਂ ਸੀ ਮਹਿਤਾਬ ਕੌਰ। ਮਾਤਾ ਮਹਿਤਾਬ ਕੌਰ ਨੇ ਬਾਦਸ਼ਾਹ ਨੂੰ ਸਵਾਲ ਕੀਤਾ, ਧਰਮ ਅਸੀਂ ਚੇਂਜ ਕਰ ਲੈਣੇ ਜੇ ਮੌਤ ਨਹੀਂ ਆਂਦੀ ਹੈ। ਜੇ ਮੌਤ ਆਂਦੀ ਹੈ ਤੇ ਰੱਬ ਨੇ ਸਾਨੂੰ ਜਿੱਥੇ ਪੈਦਾ ਕੀਤਾ ਸੀ, ਇੱਥੇ ਠੀਕ ਹੈ। ਇਹ ਸੱਚ ਸੀ, ਉਹਦੇ ਕੋਲ ਜਵਾਬ ਨਹੀਂ ਆਇਆ। ਜੇ ਜਵਾਬ ਨਾ ਆਇਆ ਤਾਂ ਉਹਨੇ ਲਾਲਚ ਵੀ ਦੇਣੇ ਸ਼ੁਰੂ ਕੀਤੇ ਮਾਵਾਂ ਨੂੰ ਕਿ ਸ਼ਾਇਦ ਲਾਲਚ ਵਸ ਆ ਕੇ ਆਪਣਾ ਧਰਮ ਛੱਡ ਦੇਣ। ਪਰ ਕਿਸੇ ਮਾਂ ਨੇ ਨਹੀਂ ਜੀ ਮੰਨੀ। ਜਦੋਂ ਨਹੀਂ ਮੰਨੀਆਂ ਤੇ ਫਿਰ ਉਹਨਾਂ ਨੇ ਸਜ਼ਾਵਾਂ ਲਾਣੀਆਂ ਸ਼ੁਰੂ ਕਰਤੀਆਂ, ਮਾਵਾਂ ਦੀ ਇੰਟਰੋਗੇਸ਼ਨ ਸ਼ੁਰੂ ਕਰਤੀ। ਪਹਿਲੀ ਸਜ਼ਾ ਲਾਈ, ਇੱਕ ਮਾਂ ਨੂੰ ਉਹਨਾਂ ਨੇ 1.25 ਮਣ ਪੀਸਣਾ ਦਿੱਤਾ। 1.25 ਮਣ ਦਾ ਮਤਲਬ 50 ਕੇਜੀ ਕਣਕ ਦੇ ਦਾਣੇ, ਉਹ ਵੀ ਗਿੱਲੇ, ਗਿੱਲੇ ਦਾਣੇ ਜਲਦੀ ਨਹੀਂ ਜੇ ਪੀਸੇ ਜਾਂਦੇ।
ਜੀ।
ਇੱਕ ਮਾਤਾ ਨੂੰ ਦਿੱਤੇ। ਇਤਿਹਾਸ ਦੱਸਦਾ ਹੈ ਕਿ ਮਾਵਾਂ ਦੇ ਗੋਦ ਦੇ ਵਿੱਚ ਉਸ ਟਾਈਮ ਕੁੱਛੜ 2-2 ਦਿਨ ਦੇ ਬੱਚੇ, 2-2 ਮਹੀਨੇ, 6-6, 8-8 ਮਹੀਨੇ ਦੇ ਬੱਚੇ ਕੁੱਛੜ ਸੀ। ਕੈਦ ਕੱਟਣੀ ਪੈਣੀ ਸੀ, ਮਾਵਾਂ ਸਜ਼ਾ ਭੁਗਤਦੀਆਂ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀਆਂ, ਚੱਕੀ ਪੀਸਦੀਆਂ ਤੇ ਬੱਚੇ ਰੋਂਦੇ ਕੁਰਲਾਂਦੇ ਮਾਵਾਂ ਦਾ ਦੁੱਧ ਪੀਂਦੇ। ਸਜ਼ਾ ਮੁੱਕਣੀ ਸ਼ਾਮ ਨੂੰ, ਚਾਰ ਮਾਵਾਂ ਨੂੰ ਉਹਨਾਂ ਨੇ ਇੱਕ ਰੋਟੀ ਦੇਣੀ। ਇੱਕ ਛੋਟਾ ਜਿਹਾ ਛੰਨਾ ਪਾਣੀ ਦਾ ਜਾਂ ਕੌਲੀ ਕਹਿ ਲਓ, ਉਹ ਦੇਣਾ। ਘੁੱਟ ਘੁੱਟ ਉਹ ਮਾਵਾਂ ਨੇ ਪਾਣੀ ਪੀ ਲੈਣਾ। ਜਿਹੜੀ ਇੱਕ ਰੋਟੀ ਸੀ, ਉਹਦੇ ਚਾਰ ਹਿੱਸੇ ਕਰ ਲੈਣੇ। ਚੌਥੇ ਹਿੱਸੇ ਨੂੰ ਪੰਜਾਬੀ 'ਚ ਖੰਨੀ ਰੋਟੀ ਕਹਿੰਦੇ ਆਂ, ਪਰ ਰੋਜ਼ ਅਰਦਾਸ 'ਚ ਪੜ੍ਹਦੇ ਸੁਣਦੇ ਜ਼ਿਕਰ ਆਂਦਾ ਕਿ ਮਾਵਾਂ ਨੇ ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ।
ਗੁਜ਼ਾਰਾ ਕੀਤਾ ਜੀ।
ਚੱਪੇ ਚੱਪੇ ਰੋਟੀ ਤੇ ਉਹਨਾਂ ਨੇ ਗੁਜ਼ਾਰਾ ਕੀਤਾ ਸੀ।
ਜੀ।
ਇਸ ਦੇ ਵਿੱਚ ਕਈ ਮਾਵਾਂ ਕਮਜ਼ੋਰ ਬੜੀਆਂ ਸੀ, ਉਹਨਾਂ ਦੇ ਬੱਚੇ ਬਹੁਤ ਛੋਟੇ ਸੀ, ਉਹਨਾਂ ਕੋਲ ਸਜ਼ਾ ਪੂਰੀ ਨਹੀਂ ਸੀ ਹੁੰਦੀ ਦਿਨੇ, ਤੇ ਰਾਤ ਨੂੰ ਉਹਨਾਂ ਨੂੰ ਡਬਲ ਸਜ਼ਾ ਭੁਗਤਣੀ ਪੈਂਦੀ ਸੀ। ਇੱਕ ਮਾਂ ਨੂੰ ਸਾਰੀ ਰਾਤ ਸੌਣ ਨਹੀਂ ਸੀ ਦਿੰਦੇ, ਦੂਸਰਾ ਬੱਚੇ ਨੂੰ ਸਾਰੀ ਰਾਤ ਮਾਂ ਦਾ ਦੁੱਧ ਨਹੀਂ ਸੀ ਪੀਣ ਦਿੰਦੇ। ਤੀਸਰੀ ਗੱਲ, ਜਿਹੜਾ ਪੱਥਰ ਦਾ ਪੁੜ, ਜਿਹੜੇ ਚੱਕੀ ਹੁੰਦੀ ਸੀ, ਪੀਸਦੇ ਸੀ ਦਾਣੇ, ਉਹ ਮਾਵਾਂ ਦੀ ਛਾਤੀ ਦੇ ਉੱਤੇ ਰੱਖ ਦਿੰਦੇ ਸੀ ਕਿ ਮਾਂ ਸੌਂ ਨਾ ਸਕੇ, ਬੱਚੇ ਨੂੰ ਦੁੱਧ ਨਾ ਦੇ ਸਕੇ। ਤਸੀਹੇ ਦੇਣੇ, ਕਸ਼ਟ ਦੇਣੇ ਕਿ ਕਿਸੇ ਤਰੀਕੇ ਨਾਲ ਆਪਣਾ ਧਰਮ ਛੱਡ ਦੇਣ। ਤੇ ਤੁਹਾਨੂੰ ਪਤਾ ਸਿੱਖਾਂ ਨੂੰ ਜਿਹੜੀ ਗੁੜ੍ਹਤੀ ਮਿਲੀ ਹੈ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦ ਸਰਤਾਜ ਵੱਲੋਂ ਮਿਲੀ ਹੈ ਕਿ ਤੇਰਾ ਭਾਣਾ ਮਿੱਠਾ ਲਾਗੇ।
ਮਿੱਠਾ ਲਾਗੇ।
ਸਬਰ ਤੇ ਸੰਤੋਖ, ਉਹ ਮਾਵਾਂ ਨੇ ਆਪਣੇ ਪੱਲੇ ਬੰਨ੍ਹ ਕੇ ਰੱਖਿਆ, ਸਬਰ ਰੱਖਿਆ, ਸੰਤੋਖ ਰੱਖਿਆ, ਭਾਣਾ ਮੰਨਿਆ। ਸ਼ਾਮ ਦੇ ਟਾਈਮ ਰੋਜ਼ ਅਰਦਾਸ ਕਰਨੀਆਂ ਮਾਵਾਂ ਰਹਿਰਾਸ ਸਾਹਿਬ ਤੋਂ ਬਾਅਦ ਇਕੱਠੀਆਂ ਕਿ ਸੱਚੇ ਪਾਤਸ਼ਾਹ, ਦਿਨ ਦੇ ਚਾਰ ਪਹਿਰ ਬਤੀਤ ਹੋਏ ਨੇ, ਸੁੱਖ ਸ਼ਾਂਤੀ ਨਾਲ ਬਤੀਤ ਹੋਏ ਨੇ ਤੇ ਤੇਰੇ ਭਾਣੇ 'ਚ ਬਤੀਤ ਹੋਏ ਨੇ। ਭਾਣਾ ਮੰਨਿਆ, ਸ਼ੁਕਰ ਕੀਤਾ, ਕੋਈ ਗਿਲਾ ਨਹੀਂ ਕੀਤਾ।
بادشاہ نوں روز رپورٹ جاندی، پتہ لگا ایہناں نوں کوئی فرق نہیں پیندا۔ اوہنے فیر دوسری ایہناں نوں سزا لائی کہ ایہناں دے بچے قتل کر دتے جان۔ ایہی جیلاں تھلے، جیلاں چ ماواں نوں باہر کڈھیا گیا۔ بٹھا کے پچھیا کہ تہانوں دھرم پیارا اے کہ بچے پیارے نیں؟ ماواں کہندی سانوں دھرم پیارا۔ کہ تہاڈے بچے قتل کر دتے جان گے۔ تے ماواں کہندی کوئی گل نہیں، اسیں تاں اوس پنتھ دے واسی آں، ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਰਾ ਸਰਬੰਸ ਕੁਰਬਾਨ کر دتا۔ جے ساڈے بچے وی کتے شہید ہو جاندے نیں، اسیں وی شہید بچیاں دی ماواں کہلاؤن گیاں۔ ایہہ ماواں نوں سوجھی سی، اسیں ایہناں دے قید دے وچ آں، نہ ایہناں نے سانوں بخشنا، نہ ساڈے بچے چھڈنے نیں۔ مرنا تے ہے، موت سچ ہے، ایہہ کسے دے وس دی گل نہیں ہے، موت اٹل ہے، مریے تے فیر انکھ دی موت مریے۔ جی۔ اوہ اوہناں نے تہیہ کر لیا سی دل چ کہ اسیں ایہناں دے اگے ڈولنا نہیں ہے، سرنڈر نہیں جے کرنا۔ جدوں ماواں نہیں منیاں تے بچے ددھ پی رہے نیں ماواں دا، بیٹھیاں نیں، تے بچہ ماں توں کھوہنا، اتے سٹ دینا تے تھلے نیزہ کر دینا۔ نیزے چ بچے نے کھب جانا، اوہنے تڑپ تڑپ کے شہید ہو جانا۔ شہید ہون توں بعد اوس بچے دے پیراں توں چھوٹے چھوٹے ٹوٹے کر دینے۔ ٹوٹے کرن توں بعد بچے دیاں آندراں کڈھ کے ٹوٹے بنھ کے ماواں دے گلے چ ہار بنا کے پا دینے۔ ایہہ ساریاں ماواں نال ہویا، کسے ماں نے ایہہ نہیں منی۔ پتہ وی اگلی ماں نوں کہ میری پچھلی بھین دا بچہ قتل ہو چکیا تے میرے بچے دی وی ہن واری آن والی ہے، تے فیر وی ماں ڈولی نہیں۔ بچے قتل کرائے، کاہدی خاطر؟ دھرم دی خاطر۔
صبر نہیں۔
صبر۔ تے قتل ہون توں بعد ماواں نوں فیر حکمنامہ جاری کرتا کہ فیر پیسنا پیسو۔ اتہاس دسدا کہ اس تھاں تے تاں اتنا ظلم ہویا کہ بندہ سوچ نہیں سکدا۔ بچے تے جیندے جی قتل ہوئے ہوئے نیں، جیہڑیاں ماواں بھیناں اوس ٹائم گربھوتیاں سی، اوہناں دے ڈھڈ دے اتے رات نوں کنڈے رکھ کے اوہ وی کٹدے رہے نیں ساری ساری رات۔ اوہ وی بچے ایہناں نے ضائع کیتے، نسل کشی کیتی گئی سی اس ستھان تے۔ حکمنامہ جاری ہو گیا، پیسنا پیسو۔ ماواں پیسنا پیسدیاں پئیاں نیں۔ ایہہ لاہور دیاں گلیاں محلے جتھے آپاں بیٹھے آں آلے دوالے گونج اٹھے سی۔ جوش نال شبد اوہ ماواں نے پڑھے سی اس ٹائم کہ میرا سر جاوے تے جاوے، میرا سکھی صدق نہ جاوے۔ ایہہ جوش نال اوہ ماواں نے شبد پڑھے تے نال میر منو نوں وی تاڑنا کیتی، منو تیری داتری، اسیں منو ਦੇ ਸੋਏ، ਜਿਉਂ ਜਿਉਂ ਮੰਨੂ ਵੱਢਦਾ ਤੇ ਦੂਣ ਸਵਾਏ ਹੋਏ। کہ میر منو جنا مرضی ظلم کر لے، ایہہ پنتھ نہیں جے ختم ہون والا۔ جی۔ دن دونی تے رات چوگنی ترقی کرے گا۔ آہ دیکھو تسیں پردیساں چوں آئے، بالکل جی۔ کیہڑی کنٹری ہے، کیہڑا ملک ہے جتھے سکھ نہیں جے وسدے؟ ساڈے بچے، ساڈیاں بچیاں، ساڈے بھین بھرا، ساڈے بزرگ اچھیاں اچھیاں نوکریاں تے تے اچھے اچھے کاروباراں تے۔ ایون کہ جتھے کوئی ناں لے کے نہیں سی راضی، ساڈے بچے، بچیاں، بھین بھرا منسٹر بن کے بیٹھے نیں۔
بیٹھے نیں جی، بالکل صحیح گل۔
207 کنٹریاں چ نشان صاحب جھلدا پیا۔ جیہڑا اسیں اج سکھ بھوگدے پئے آں، اوہناں ماواں، اوہناں بچیاں نے جنہاں شہیدیاں دتیاں، قربانیاں دتیاں، کشٹ جھلے آ، ساڈی جھولی سکھ پائے، اسیں اوہ سکھ بھوگدے پئے آں اج۔
تسیں کنے چر توں سیوا نبھا رہے ہو ایتھے؟
میں تیسرا سال ہے جی۔
تیسرا سال ہو گیا۔
ਤੇ ਤੁਸੀਂ ਪ੍ਰੋਪਰ ਇੱਥੋਂ ਦੇ ਹੋ?
ਮੈਂ ਲਾਹੌਰ ਦਾ ਹੀ ਪ੍ਰੋਪਰ।
ਲਾਹੌਰ ਦਾ, ਤੁਹਾਡਾ ਜਨਮ ਲਾਹੌਰ ਦਾ ਹੈ।
ਬਿਲਕੁਲ।
ਬਾਕੀ ਤੁਹਾਡੇ ਪਰਿਵਾਰ ਬਾਰੇ ਥੋੜ੍ਹੀ ਜਿਹੀ ਦੱਸੋਗੇ ਕਿੱਦਾਂ?
ਪਰਿਵਾਰ 'ਚ ਮੈਂ ਤੁਹਾਨੂੰ ਪਹਿਲੇ ਜ਼ਿਕਰ ਕਰਿਆ, ਮੈਂ ਇਕੱਲਾ ਹੀ ਹਾਂ।
ਅੱਛਾ ਜੀ।
ਤੇ ਇੱਥੇ ਟੋਟਲ ਸੰਗਤ ਤੁਹਾਨੂੰ ਮੈਂ ਤਾਂ 40 ਤੋਂ 50 ਘਰ ਹੋਣਗੇ।
ਹੋਰ ਸੰਗਤ ਕਿੰਨੀ ਕੁ ਹੈ ਜੀ ਇੱਥੇ ਇਕੱਠੀ?
ਉਹ ਵੀ ਤੁਹਾਨੂੰ ਮੈਂ ਦੱਸ ਰਿਹਾ ਕਿ ਜਿਹੜੇ ਨੌਕਰੀ ਪੇਸ਼ੇ ਵਾਲੇ ਬੰਦੇ ਨੇ ਜਾਂ ਫਿਰ ਇੱਥੇ ਕੋਈ ਪੜ੍ਹਦੇ ਨੇ ਬੱਚੇ, ਇੱਥੇ ਕੋਈ ਉਹ ਬੱਚੇ ਬੱਚੀਆਂ ਵੀ ਸਾਡੇ ਕੋਲ ਪੜ੍ਹਦੇ ਨੇ ਇਸ ਗੁਰਦੁਆਰੇ ਦੇ।
ਬੱਚੇ ਗੁਰੂ ਘਰ ਨਾਲ ਬੱਚੇ ਜੁੜੇ ਆ, ਉਹਨੂੰ ਕੀਰਤਨ ਵਗੈਰਾ ਕੁਛ ਸਿੱਖਦੇ ਜਾਂ?
ਹਾਇਰ ਐਜੂਕੇਸ਼ਨ 'ਚ ਸਾਡੇ ਕੋਲ। ਮੈਂ ਇਹਦੇ ਪਲੱਸ ਪੁਆਇੰਟ ਦੱਸਦਾ ਜਾਵਾਂ, ਜਿਸ ਤਰ੍ਹਾਂ ਦੇ ਮਰਜ਼ੀ ਹਾਲਾਤ ਨੇ ਇੱਥੇ, ਪਰ 100% ਸਿੱਖੀ ਹੈ।
ਬਿਲਕੁਲ ਜੀ।
100%। ਸਾਡੇ ਬੱਚੇ, ਸਾਡੀਆਂ ਬੱਚੀਆਂ ਪਾਠੀ ਨੇ, ਕੀਰਤਨੀਆਂ, ਬੱਚੀਆਂ ਵੀ ਕੀਰਤਨੀਆਂ ਤੇ ਬੱਚੇ ਵੀ ਕੀਰਤਨੀ।
ਵਾਹ ਜੀ।
ਨਨਕਾਣਾ ਸਾਹਿਬ ਦੇ ਵਿੱਚ ਤੁਹਾਨੂੰ ਮੈਂ ਜ਼ਿਕਰ ਕਰਦਾ ਜਾਵਾਂ, ਉੱਥੇ 400 ਤੋਂ 450 ਘਰ ਹੈ।
ਹਾਂਜੀ, ਹਾਂਜੀ।
ਉੱਥੇ ਛੋਟਾ ਤੋਂ ਛੋਟਾ ਬੱਚਾ, ਵੱਡੇ ਤੋਂ ਵੱਡਾ ਬੱਚਾ ਕੀਰਤਨੀ ਤੇ ਜਾਂ ਅਖੰਡ ਪਾਠੀ ਮਿਲੇਗਾ। ਉੱਥੇ ਜੇ ਬੇਲੌਸ ਬੱਚੇ ਸੇਵਾ ਕਰਦੇ ਨੇ ਕੀਰਤਨ ਦੀ, ਹਾਂਜੀ, ਪਾਠੀ ਦੀ। ਜੇ 30 ਦਿਨ ਨੇ ਮਹੀਨੇ 'ਚ ਤੇ ਇੱਕ ਬੱਚੇ ਦਾ ਅੱਜ ਮੇਰੀ ਵਾਰੀ ਆਈ ਹੈ ਤੇ ਉਹ 30ਵੇਂ ਦਿਨ ਮੇਰੀ ਵਾਰੀ ਆਣੀ ਬਾਅਦ 'ਚ। ਇੰਨੇ ਕੀਰਤਨੀ ਜਥੇ ਨੇ ਸਾਡੇ। ਇਹਦੇ ਨਾਲ ਪਾਠੀ ਦਾ ਮਤਲਬ ਇੱਥੇ ਇੰਨੀ ਤੁਹਾਡਾ ਪੋਜ਼ਿਟਿਵ ਪੁਆਇੰਟ ਹੈ।
ਬਹੁਤ ਬਹੁਤ ਧੰਨਵਾਦ ਆ, ਤੁਸੀਂ ਸਾਨੂੰ ਜਾਣਕਾਰੀ ਦਿੱਤੀ ਹੈ ਤੇ ਅਸੀਂ ਆਸ ਕਰਦੇ ਹਾਂ ਕਿ ਜਿਹੜੇ ਵੀ ਵੀਡੀਓ ਦੇਖਣਗੇ ਕੋਈ ਹੋਰ ਸਿੰਘ, ਕਈ ਵਾਰੀ ਆਪਾਂ ਲੋਕਲ ਆਉਂਦੇ ਹਾਂ, ਲੋਕਲ ਘੱਟ ਸੰਗਤ ਆਉਂਦੀ ਹੈ, ਬਿਲਕੁਲ। ਜਾਂ ਨਨਕਾਣਾ ਸਾਹਿਬ ਜਾਂ ਪੰਜਾ ਸਾਹਿਬ ਉੱਧਰ ਜਾਂਦੀ ਹੈ, ਤੇ ਬੇਨਤੀ ਕਰਾਂਗੇ ਜੀ ਸੰਗਤ ਲਾਹੌਰ ਦੇ ਵਿੱਚ ਆਉਂਦੀ ਹੈ ਤੇ ਇਹਨਾਂ ਗੁਰੂ ਘਰਾਂ ਦੇ ਵਿੱਚ ਵੀ ਜ਼ਰੂਰ ਆ ਕੇ ਦਰਸ਼ਨ ਕਰਕੇ ਜਾਣ, ਮੱਥਾ ਟੇਕ ਕੇ ਜਾਣ ਕਿ ਬਾਬਾ ਜੀ ਨੇ ਬਹੁਤ ਵਧੀਆ ਸਾਨੂੰ ਇਤਿਹਾਸ ਸੁਣਾਇਆ ਆ।
ਜਿਹੜੀ ਸੰਗਤ ਆ, ਉਹ ਐਤਵਾਰ ਦੇ ਐਤਵਾਰ ਇਕੱਠੀ ਹੁੰਦੀ ਹੈ?
ਇੱਥੇ ਭਾਈ, ਇੱਥੇ ਬਾਬਾ ਜੀ ਤਿੰਨ ਗੁਰਦੁਆਰਿਆਂ 'ਚ ਪ੍ਰਕਾਸ਼ ਹੈ ਲਾਹੌਰ ਦੇ ਵਿੱਚ। ਇੱਕ ਆਹ ਗੁਰਦੁਆਰਾ ਸਿੰਘ ਸ਼ਹੀਦਗੰਜ, ਇੱਕ ਡੇਰਾ ਸਾਹਿਬ, ਤੁਸੀਂ ਜਾਓਗੇ ਕਿ ਜਾਣਾ ਇਹ ਨਹੀਂ ਮੈਨੂੰ ਪਤਾ।
ਹਾਂਜੀ, ਹਾਂਜੀ। ਹਾਂਜੀ, ਜਾਣਾ ਜੀ, ਜਾਣਾ।
ਉੱਥੇ ਗੁਰੂ ਅਰਜਨ ਦੇਵ ਜੀ ਸ਼ਹੀਦੀ ਸਥਾਨ ਹੈ।
ਹਾਂ, ਜਾਣਾ।
ਇੱਕ ਚੂਨਾ ਮੰਡੀ ਮੈਂ ਜਿੱਥੇ ਤੁਹਾਨੂੰ ਗੁਰੂ ਰਾਮਦਾਸ ਜੀ ਦਾ ਜਨਮ ਸਥਾਨ।
ਠੀਕ ਹੈ, ਠੀਕ ਹੈ ਜੀ।
ਤਿੰਨੇ ਤਿੰਨੇ ਜਗ੍ਹਾ।
ਇੱਥੇ ਤਿੰਨ ਗੁਰਦੁਆਰਿਆਂ 'ਚ ਪ੍ਰਕਾਸ਼ ਹੈ। ਇੱਥੇ ਇਸ ਤਰ੍ਹਾਂ ਹੁੰਦਾ, ਸੰਗਤ ਜਿੰਨੀ ਕੁ ਹੈਗੀ ਉਨੀ ਕੁ ਹੈਗੀ ਹੈ।
ਠੀਕ ਹੈ, ਠੀਕ।
ਇਹ ਸੰਡੇ ਵਾਲੇ ਦਿਨ ਇਸ ਤਰ੍ਹਾਂ ਹੁੰਦਾ ਹੈ ਕਿ ਕੋਈ ਵੀ ਕੋਈ ਖੁਸ਼ੀ ਹੋਵੇ, ਗਮੀ ਹੋਵੇ, ਕੋਈ ਅਖੰਡ ਪਾਠ ਸਾਹਿਬ ਕੋਈ ਰੱਖ ਲੈਣ ਆਪਣੇ ਪਰਿਵਾਰਕ ਤੌਰ ਤੇ ਵੀ, ਕੋਈ ਆਪਣਾ ਗੁਰਪੁਰਬ ਵੀ ਮਨਾਇਆ ਜਾਂਦਾ, ਉਹ ਸੰਡੇ ਵਾਲੇ ਦਿਨ ਇਕੱਠੇ ਹੋ ਜਾਂਦੇ ਨੇ ਤੇ ਸੰਗਤ ਇੱਕ ਜਗ੍ਹਾ, ਜਾਂ ਇਸ ਗੁਰਦੁਆਰੇ ਆ ਜਾਓ ਜਾਂ ਫਿਰ ਉੱਥੇ ਦਾ ਪ੍ਰੋਗਰਾਮ ਡੇਰਾ ਸਾਹਿਬ 'ਚ ਜਾਂ ਫਿਰ ਚੂਨਾ ਮੰਡੀ, ਇਸ ਤਰ੍ਹਾਂ ਸਾਰਾ ਸੰਗਤ ਇਕੱਠੀ ਹੋ ਜਾਂਦੀ ਹੈ ਤੇ ਉਹ ਪ੍ਰੋਗਰਾਮ ਮਨਾਏ ਜਾਂਦੇ ਨੇ।
ਧੰਨਵਾਦ ਤੁਹਾਡਾ।
ਤੁਹਾਡਾ ਵੀ ਧੰਨਵਾਦ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇੱਥੇ ਥੱਲੇ ਜੇਲ੍ਹ ਹੈ ਤੇ ਖੂਹ ਹੈ। 1745, 46।
17
ਇਹ ਉਹ ਹੈ ਜੀ, ਇਹ ਉਸ ਟਾਈਮ।
1740।
45, 46।
1745, 46 ਜੀ, ਇਹ ਜ਼ਕਰੀਆ ਖਾਨ ਦਾ ਸਮਾਂ ਸੀ ਜਦੋਂ ਇੱਥੇ ਸਿੰਘਾਂ ਸਿੰਘਣੀਆਂ ਨੇ ਜਿੱਦਾਂ ਇਹ ਖੂਹ ਦੇ ਵਿੱਚ ਛਾਲਾਂ ਮਾਰ ਕੇ ਸ਼ਹੀਦੀਆਂ ਦੇ ਦਿੱਤੀਆਂ ਸੀਗੀਆਂ ਤੇ ਇਹ ਨਹੀਂ ਸੀ ਮੰਨਿਆ ਹੈਗਾ।
ਫਿਰ ਉਸ ਤੋਂ ਬਾਅਦ ਇਹ ਆਇਆ। ਫਿਰ ਇਹ ਦੋ, ਇਹ ਤਿੰਨਾਂ ਨੇ ਬੜੀ ਮਤਲਬ ਤਬਾਹੀ ਸਿੱਖਾਂ ਦੀ ਮਚਾਈ ਸੀ। ਮਤਲਬ ਇੱਕ ਤੋਂ ਇੱਕ ਵੱਧ ਕੇ ਮਤਲਬ ਆਇਆ, ਘੱਟ ਨਹੀਂ ਕਿਸੇ ਨੇ ਕੀਤੀ। ਫਿਰ ਉਹਨਾਂ ਨੇ ਫਿਰ ਤੁਹਾਨੂੰ ਪਤਾ ਅੰਤ ਵੀ ਜਿਸ ਤਰ੍ਹਾਂ ਦਾ ਹੋਇਆ। ਕਮਰੇ ਨੇ ਪੰਜ ਪੰਜ ਮੰਜ਼ਿਲ ਅਜੇ ਵੀ, ਲੇਕਿਨ ਜਿਹੜੀ ਜੇਲ੍ਹ ਹੈ ਕਮਰਾ, ਉਹ ਤੁਹਾਨੂੰ ਰੱਖੀ ਇਤਿਹਾਸਕ ਆ ਕੇ ਤੁਹਾਨੂੰ ਦਰਸ਼ਨ ਕਰਾਉਂਗਾ।
ਠੀਕ ਹੈ।
ਓਕੇ ਜੀ, ਇਹ ਜੇਲ੍ਹਾਂ ਸੀਗੀਆਂ, ਹੈ ਨਾ?
ਇਹ ਜੇਲ੍ਹਾਂ, ਇਹ ਚੱਕੀਆਂ ਸੀ ਜਿਹੜੀਆਂ ਮਾਵਾਂ ਪੀਸਦੀਆਂ ਸੀ।
ਇਹ ਸੀਗੀਆਂ ਜੀ ਚੱਕੀਆਂ, ਇਹ ਪੱਥਰ ਸੀਗਾ, ਹਾਂਜੀ?
ਪੱਥਰ ਚੱਕੀ ਦਾ ਜਿਹੜਾ ਪੀਸਦੇ ਸੀ।
ਪੀਸਦੇ ਸੀ।
ਇਹ ਤਿੰਨ ਹਿੱਸੇ ਟੁੱਟ ਗਿਆ ਬੇਟਾ, ਤੁਸੀਂ ਵੀ ਨਹੀਂ ਚੁੱਕ ਸਕਦੇ, ਇੰਨਾ ਭਾਰਾ ਹੈ, ਚੁੱਕ ਕੇ ਵੇਖ ਲਓ ਭਾਵੇਂ। ਉਹ ਦੇਖੋ ਤੁਸੀਂ, ਉਹ ਮਾਵਾਂ ਸਾਡੀਆਂ ਕਿੰਨੀਆਂ ਤਾਕਤ ਵਾਲੀਆਂ।
ਕਿੰਨੀਆਂ ਤਾਕਤ ਵਾਲੀਆਂ ਹੋਣਗੀਆਂ।
ਫਿਰ ਦੂਸਰੀ ਮੈਂ ਇੱਕ ਗੱਲ ਕਰ ਰਿਹਾ ਕਿ ਆਹ ਜਿਹੜੀ ਉਖਲੀ, ਜਿਹਨੂੰ ਆਪਾਂ ਉਖਲੀ ਕਹਿੰਦੇ, ਕੁੰਨੀ ਕਹਿੰਦੇ ਹਾਂ, ਇਹ ਨਾ ਜਦ ਮਾਵਾਂ ਭੈਣਾਂ ਸਾਡੀਆਂ, ਬੱਚੇ ਤਾਂ ਕਤਲ ਹੋਏ ਹੋਏ ਨੇ, ਜਿਹੜੀਆਂ ਮਾਵਾਂ ਭੈਣਾਂ ਉਸ ਟਾਈਮ ਗਰਭਵਤੀ, ਪ੍ਰੈਗਨੈਂਟ ਸੀ, ਉਹਨਾਂ ਦੇ ਢਿੱਡ ਦੇ ਉੱਤੇ ਰਾਤ ਨੂੰ ਸਾਰੀ ਰਾਤ ਇਹ ਵੀ ਕੁੱਟਦੇ ਰਹੇ ਸੀ। ਇਹ ਵੀ ਬੱਚੇ ਮਤਲਬ ਉਹਨਾਂ ਨੇ ਜ਼ਾਇਆ ਕੀਤੇ ਸੀ। ਤੇ ਜਿਹੜੀ ਆ ਮੈਂ ਫੋਟੋ ਤੁਹਾਨੂੰ ਇੰਡੀਕੇਟ ਕਰਦਾ ਪਿਆ, ਦੇਖੋ, ਜਿਵੇਂ ਜਿਹੜੀਆਂ ਮਾਵਾਂ ਕੋਲ ਆਪਾਂ ਸਜ਼ਾ ਨਹੀਂ ਸੀ ਪੂਰੀ ਹੁੰਦੀ ਦਿਨੇ, ਤੇ ਰਾਤ ਨੂੰ ਉਹਨਾਂ ਦੇ ਹੱਥ ਪੈਰ ਬੰਨ੍ਹ ਦਿੰਦੇ ਸੀ। ਤੇ ਰਾਤ ਨੂੰ ਆਹ ਜਿਹੜਾ ਚੱਕੀ ਜਿਹੜੀ ਹੈ ਨਾ, ਉਹਨਾਂ ਦੀ ਚੈਸਟ ਦੇ ਉੱਤੇ, ਛਾਤੀ ਦੇ ਉੱਤੇ ਰੱਖ ਦਿੰਦੇ ਸੀ ਇੱਥੇ ਕਿ ਸੌਣ ਨਹੀਂ ਦੇਣਾ, ਬੱਚੇ ਨੂੰ ਦੁੱਧ ਨਹੀਂ ਪੀਣ ਦੇਣਾ। ਉਹ ਨੇਜਿਆਂ 'ਚ ਬੱਚੇ ਟੰਗ ਦਿੰਦੇ ਸੀ, ਚੁੱਕ ਚੁੱਕ ਕੇ ਸੁੱਟ ਦਿੰਦੇ ਸੀ, ਫਿਰ ਨੇਜਾ ਥੱਲੇ ਕਰ ਦਿੰਦੇ ਸੀ। ਇਹ ਉਹ ਗਲਾਂ 'ਚ ਹਾਰ ਬਣਾ ਕੇ, ਟੋਟੇ ਕਰਕੇ ਬਣਾ ਕੇ ਪਾ ਦਿੰਦੇ ਸੀ, ਵੱਢ ਵੱਢ ਕੇ ਇੱਥੇ ਸੁੱਟੀ ਜਾਂਦੇ ਸੀ, ਕੁੱਤੇ ਵੀ ਨੋਚ ਕੇ ਖਾਂਦੇ ਸੀ। ਫਿਰ ਵੀ ਮਾਵਾਂ ਨੇ ਭਰੋਸਾ ਨਹੀਂ ਸੀ ਛੱਡਿਆ। ਫਿਰ ਆਹ ਜਿਹੜੀ ਤਸਵੀਰ ਹੈ, ਇਹ ਇਲਾਕਾ ਪੂਰਾ ਜਿੱਥੇ ਆਪਾਂ ਖੜ੍ਹੇ, ਇਹਨੂੰ ਨਖਾਸ ਚੌਂਕ ਕਹਿੰਦੇ ਨੇ। ਇੱਥੇ ਸਿੱਖਾਂ ਨੂੰ ਲਿਆ ਕੇ ਕਤਲ ਕੀਤਾ ਜਾਂਦਾ ਸੀ। ਇੱਥੇ ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ ਹੁੰਦੇ ਸੀ, ਜਿੱਥੇ ਆਪਾਂ ਖਲੋਤੇ ਹਾਂ। ਇਸ ਢੇਰ ਦੇ ਉੱਤੇ ਹੀ ਜ਼ਕਰੀਆ ਖਾਨ ਤਖਤ ਵਿਛਾ ਕੇ ਮਾਵਾਂ ਨੂੰ ਸਜ਼ਾਵਾਂ ਸੁਣਾਉਂਦਾ ਹੁੰਦਾ ਸੀ। ਇਹ ਉਹੀ ਸਥਾਨ ਹੈ ਜਿੱਥੇ ਪਿਓ ਪੁੱਤਰ ਨੂੰ ਜਿੰਦੇ ਜੀ ਚਰਖੜੀਆਂ ਤੇ ਪੀੜ ਦਿੱਤਾ ਗਿਆ ਸੀ। ਭਾਈ ਮਨੀ ਸਿੰਘ ਦੇ ਬੰਦ ਬੰਦ ਕਤਲ ਆਪਣੇ ਕੀਤੇ ਗਏ ਸੀ। ਜੀ। ਭਾਈ ਆਪਣੇ ਤਾਰੂ ਸਿੰਘ ਦੀ ਖੋਪਰ ਲੁਹਾਇਆ ਜਿਹੜਾ ਆਪਾਂ ਅਰਦਾਸ ਪੜ੍ਹਦੇ ਸੁਣਦੇ ਆਂ, ਅੱਜ ਆਪਾਂ ਪ੍ਰੈਕਟੀਕਲ ਸਥਾਨ ਤੇ ਖਲੋਤੇ ਹਾਂ, ਜਿੱਥੋਂ ਅਰਦਾਸ ਆਰੰਭ ਹੁੰਦੀ ਹੈ, ਜਿਸ ਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ।
ਤਾਰੂ ਸਿੰਘ ਦੀ ਖੋਪੜ।
ਇਹ ਕੋਈ ਛੋਟੀ ਮੋਟੀ ਜਗ੍ਹਾ ਨਹੀਂ ਹੈ, ਇਹ ਬਹੁਤ ਵੱਡੀ ਹੈ, ਜਿੱਥੋਂ ਅਰਦਾਸ ਹੀ ਆਰੰਭ ਹੁੰਦੀ ਹੈ ਸ਼ਹੀਦਾਂ ਦੀ, ਉਸ ਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਅੱਜ।
ਵਾਹ ਜੀ ਵਾਹ, ਬਹੁਤ ਤਗੜਾ ਇਤਿਹਾਸ ਹੈ ਸਾਡੀ ਸਿੱਖ ਕੌਮ ਦਾ। ਅਸੀਂ ਤਾਂ ਕੁਝ ਵੀ ਨਹੀਂ ਗੇ, ਹੈ ਜੀ। ਜੇ ਇਸ ਚੀਜ਼ ਨੂੰ ਆਪਾਂ ਇਮੈਜਿਨ ਕਰੀਏ, ਉਸ ਸਮੇਂ ਤੇ ਜਾਈਏ ਤੇ ਕੀ ਹੁੰਦਾ ਹੋਊਗਾ ਉਸ ਵਕਤ, ਹੈ ਨਾ ਜੀ?
ਇਹ ਇੱਟਾਂ ਓਰੀਜਨਲ ਇੱਟਾਂ ਨੇ ਬਿਲਕੁਲ, ਇਹ ਓਰੀਜਨਲ ਕੰਧਾਂ ਨੇ ਉਸ ਟਾਈਮ ਦੀਆਂ ਹੀ ਨੇ।
ਜੀ, ਜੀ।
ਤੇ ਇਹ ਥੱਲੇ ਤੱਕ ਜਾਂਦੀਆਂ ਨੇ। ਆ ਬੇਟਾ ਇੱਧਰ ਆ ਜਰਾ, ਆਹ ਜਿਹੜੀਆਂ ਕੰਧਾਂ ਨੇ, ਬਿਲਕੁਲ ਓਰੀਜਨਲ ਨੇ।
ਓਰੀਜਨਲ।
ਇਹ ਉਸ ਤਰ੍ਹਾਂ ਦੀਆਂ ਨੇ, 1745, 46 ਦੀਆਂ। ਇਹ ਥੱਲੇ ਤੱਕ ਜਾਂਦੀਆਂ ਨੇ ਸਾਰੀਆਂ। ਇਹ ਪੰਜ ਪੰਜ ਸਟੇਅਰ ਅਜੇ ਥੱਲੇ ਨੇ ਹੋਰ।
ਉਹਨਾਂ ਨੇ ਕੋਸ਼ਿਸ਼ ਨਹੀਂ ਕੀਤਾ ਉਹ ਖੂਹ ਨੂੰ ਬੰਦ ਕਰਨ ਲਈ?
ਉਹ ਬੇਟਾ ਕਰਦੇ ਰਹੇ, ਤਾਂ ਬੇਨਤੀ ਕੀਤੀ ਸੀ ਕਿ ਸੰਗਤ ਦੇ ਜ਼ਰੀਏ ਹੀ ਹੋਣਾ ਕਰਨਾ ਹੈ। ਪਹਿਲਾਂ ਨਹੀਂ ਸੀ ਕੋਈ ਸਾਂਭਣ ਵਾਲਾ, ਹੁਣ ਹੌਲੀ ਹੌਲੀ ਹੋ ਰਿਹਾ। ਇਹ ਕਰਨਾ ਸੰਗਤ ਨੇ ਪੁੱਤਰ, ਕਿ 10 ਰੁਪਏ ਤੁਸੀਂ ਦੋਗੇ, 10 ਤੁਸੀਂ ਦੋਗੇ, 10, ਇਸ ਤਰ੍ਹਾਂ ਹੋਣਾ। ਇਹ ਕਿਸੇ ਪ੍ਰੋਪਰ ਕੋਈ ਇੱਕ ਬੰਦਾ ਨਹੀਂ ਕਰ ਸਕਦਾ। ਚਲਦੀ ਪਈ ਸਿਸਟਮ ਚੱਲ ਰਿਹਾ ਬੇਟਾ। ਇਹਨੂੰ ਵੀ ਅਸੀਂ ਪ੍ਰੀਜ਼ਰਵ ਕਰਨ ਲੱਗੇ ਆਂ, ਇਹਨੂੰ ਸ਼ੀਸ਼ੇ 'ਚ ਨਾ ਇੱਕਦਮ ਸਾਫ਼ ਕਰਕੇ ਇਹਨਾਂ ਨੂੰ ਸੰਭਾਲਣ ਲੱਗੇ ਆਂ। ਹੌਲੀ ਹੌਲੀ ਸਟੈਪ ਬਾਈ ਸਟੈਪ ਕਰਨਾ ਬੇਟਾ ਕੰਮ। ਪ੍ਰੀਜ਼ਰਵ ਕਰਨ ਲੱਗੇ ਆਂ।
ਗਵਰਨਮੈਂਟ ਵੀ ਸਾਥ ਦੇਵੇ ਨਾ। ਗਵਰਨਮੈਂਟ ਸਾਥ ਨਹੀਂ ਦੇ।
ਇੱਧਰ ਵੀ ਬਣਿਆ ਹੋਇਆ ਕਮਰਾ ਹੈ।
ਇਹ ਥੱਲੇ ਵੀ ਹੈ।
ਲੋਕ ਚੰਗੇ ਨੇ, ਗਵਰਨਮੈਂਟ ਚੰਗੀ ਹੈ। ਨਹੀਂ ਦੇਖੋ, ਫਿਰ ਵੀ ਇਹਨਾਂ ਲੋਕਾਂ ਨੇ ਸਾਡੀ ਇਤਿਹਾਸਕ ਚੀਜ਼ਾਂ ਸੰਭਾਲੀਆਂ ਨੇ। ਜੇ ਨਾ ਹੁੰਦੀਆਂ ਤਾਂ ਕੀ ਕਰ ਲੈਂਦੇ ਤੁਸੀਂ? ਤੁਸੀਂ ਤਾਂ ਫਿਰ ਛੱਡ ਕੇ ਚਲੇ ਗਏ ਸੀ ਸਰ। ਆਮ ਜਿਹੜੇ ਜਿਹਨੂੰ ਲੋਕ ਕਹਿੰਦੇ ਆ।